ਆਪਾਂ ਗੱਲ ਕਰਾਂਗੇ ਅੰਧ ਵਿਸ਼ਵਾਸ ਕੀ ਹੁੰਦਾ। ਆਪਾਂ ਅੱਗੇ ਵਿਗਿਆਨਕ ਸੋਚ ਦੀ ਗੱਲ ਕੀਤੀ ਹੈ, ਧੁੱਪ ਦੀ ਗੱਲ ਕੀਤੀ ਹੈ, ਹੁਣ ਆਪਾਂ ਛਾਂ ਦੀ ਗੱਲ ਕਰਾਂਗੇ। ਸੋ tarksheel ਸੋਚ ਆਪਾਂ ਕਿਹਾ ਸੀ ਵੀ ਜੇ ਕੋਈ ਉਹ ਇਨਸਾਨ ਜਿਹੜਾ ਆਪਣੀ ਗੱਲ ਨੂੰ ਵਿਗਿਆਨਕ ਤਰੀਕੇ ਦੇ ਨਾਲ, ਦਲੀਲ ਦੇ ਨਾਲ ਸਹੀ ਸਿੱਧ ਕਰ ਸਕੇ। ਸੋ ਪੁੱਤ ਹੁਣ ਦਿਨ ਹੈ, ਇਹਨੂੰ ਸਹੀ ਸਿੱਧ ਕਰਨ ਦਾ ਆਪਣੇ ਕੋਲ ਕੀ ਤਰੀਕਾ ਹੈ? ਸਭ ਤੋਂ ਪਹਿਲਾ ਸਬੂਤ ਸਾਡੇ ਕੋਲ ਕੀ ਹੈ? ਧੁੱਪ ਲੱਗੀ। ਵੈਰੀ ਗੁੱਡ, ਧੁੱਪ ਲੱਗੀ ਹੋਈ ਹੈ। ਦਿਨ ਦੇ ਲਗਭਗ ਏ ਐਮ ਦਸ, ਸਾਢੇ ਨੌ ਵੱਜ ਚੁੱਕੇ, ਠੀਕ ਹੈ ਵੀ ਆਪਾਂ ਜਾਗ ਰਹੇ ਹਾਂ, ਸਕੂਲ ਲੱਗਿਆ ਹੋਇਆ, ਲੋਕ ਕੰਮਾਂ ਤੇ ਜਾ ਰਹੇ, ਇਸ ਕਰਕੇ ਅਸੀਂ ਕਹਾਂਗੇ ਹੁਣ ਦਿਨ ਆ, ਰਾਤ ਨਹੀਂ ਹੈਗੀ। ਲੇਕਿਨ ਜੇ ਕੋਈ ਬਾਬਾ, ਕੋਈ ਚੇਲਾ, ਕੋਈ ਇਨਸਾਨ ਇਹ ਕਹਿੰਦਾ ਹੁਣ ਰਾਤ ਹੈਗੀ ਹੈ, ਤੁਸੀਂ ਅੱਖਾਂ ਮੀਟ ਕੇ ਮੰਨ ਲੈਂਦੇ ਵੀ ਹੁਣ ਰਾਤ ਹੈ, ਫਿਰ ਤੁਸੀਂ ਅੰਧ ਵਿਸ਼ਵਾਸੀ ਹੋ, ਤੁਸੀਂ ਫਿਰ tarksheel ਨਹੀਂ ਹੈਗੇ। ਮੈਂ tarksheel ਹਾਂ, ਮੈਂ ਕਹੂੰਗਾ ਹੁਣ ਦਿਨ ਹੈ, ਮੇਰੇ ਕੋਲ ਦਲੀਲ ਹੈਗੀ ਹੈ ਕਿ ਹੁਣ ਦਿਨ।